ਮੇਰੇ ਨਾ ਪੈਰ ਲਿਬੜੇ ਆ ਤੇ ਤੂੰ ਬਾਹਰ ਹੀ ਆਵਾਜ਼ ਮਾਰ ਦੇ ਭਾਜੀ ਨੂੰ।
ਚੱਲ ਵੀਰ ਜੀ ਅੰਦਰ ਆ ਜਾਂਦੇ ਫਿਰ ਕੀ ਦੱਸ ਪੈਰ ਲਿਬੜੇ ਸੀ ਤੇ।
ਨਹੀਂ, ਮੈਂ ਜਾਣਾ ਵੀ ਆ ਛੇਤੀ, ਮੈਂ ਠੇਕੇਦਾਰ ਫੋਨ ਕਰਨ ਡਿਆ ਵਾ ਤੇ ਮੈਂ ਤੇ ਉਹਨੂੰ ਕਿਹਾ ਮੈਂ ਆ ਗਿਆ ਬਸ।
ਚੱਲ ਮੈਂ ਘਲਾਉਣੀ ਆ।
ਹੂੰ।
ਹਾਏ ਹਾਏ, ਉਹਦਾ ਵਿਚਾਰੇ ਦਾ ਕਿੰਨਾ ਕੁ ਭਾਰ ਵਾ, ਬਾਲ ਕੇ ਲੈ ਜਾਓ ਹਾਂ ਨਾਲ।
ਉਹ ਰਾਹ 'ਚ ਤੈਨੂੰ ਪਤਾ ਨਾਕੇ ਨੂਕੇ ਲੱਗੇ ਹੁੰਦੇ ਆ, ਉੱਥੇ ਕਿਤੇ ਚਲਾਨ ਕਰਾਉਣਾ ਵਾ। ਕੋਈ ਗੱਲ ਨਹੀਂ, ਉੱਥੋਂ ਮੈਂ ਬੱਸੇ ਚਾੜ ਦੂੰਗਾ ਉਹਨੂੰ, ਉੱਥੋਂ ਤੱਕ ਲੈ ਜਾਣਾ ਮੈਂ।
ਚੱਲ ਜਾਓ, ਵਿਚਾਰਾ ਬਾਹਰ ਬੈਠਾ, ਗੱਲ ਤਾਂ ਸੁਣੋ ਉਹਦੀ।
ਕੋਈ ਗੱਲ ਨਹੀਂ, ਮੈਂ ਸੁਣ ਲੈਂਦਾ ਵਾ ਗੱਲ।
ਜੇ ਮੋਟਰਸਾਈਕਲ ਬਣਦਾ ਤੇ ਇੱਥੋਂ ਬਣਾ ਦਿਓ ਸਾਡੇ ਤੋਂ।
ਉਹ ਆਪੇ ਬਣਾ ਲੂਗਾ ਉੱਥੇ, ਕਿ ਮੈਂ ਹੁਣ ਮੋਟਰਸਾਈਕਲ ਕਿੱਥੋਂ ਬਣਾ ਕੇ ਦੇਵਾਂ ਉਹਨੂੰ।
ਉਹ ਮੈਨੂੰ ਕੀ ਗੱਲ ਹੋ ਗਈ ਯਾਰ, ਮੋਟਰਸਾਈਕਲ ਤੇ ਚੰਗਾ ਭਲਾ ਏ। ਮੀਂਹ ਵੀ ਉੱਤੋਂ ਆਉਣ ਡਿਆ ਯਾਰ, ਤੇ ਮੋਟਰਸਾਈਕਲ ਨੂੰ ਕੀ ਗੱਲ ਹੋ ਗਈ? ਕੱਲ ਅਜੇ ਬਣਾਇਆ ਸੀ ਪਰਸੋਂ, ਤੇ ਫੇਰ ਸਟਾਰਟ ਨਹੀਂ ਹੋਣ ਡਿਆ। ਚੱਲ ਹੁਣ ਮੀਂਹ ਵੀ ਬੜਾ ਆਉਣ ਡਿਆ ਉੱਤੋਂ, ਤੇ ਭੈਣ ਦਾ ਪਿੰਡ ਵੀ ਇੱਥੇ ਹੀ ਆ, ਤੇ ਭਾਈਏ ਨੂੰ ਫੋਨ ਕਰਦਾ ਵਾਂ ਵੀ ਮੋਟਰਸਾਈਕਲ ਮੈਨੂੰ ਨਾ ਛੱਡ ਗਿਆ ਉੱਥੇ। ਹਾਂਜੀ ਹਾਂਜੀ ਠੇਕੇਦਾਰ ਸਾਹਿਬ। ਉਹ ਨਹੀਂ ਨਹੀਂ, ਮੈਂ ਤੇ ਆਉਣ ਡਿਆ ਠੇਕੇਦਾਰ ਸਾਹਿਬ, ਉਹ ਮੇਰਾ ਮੋਟਰਸਾਈਕਲ ਰਾਹ 'ਚ ਖਰਾਬ ਹੋ ਗਿਆ ਵਾ। ਨਹੀਂ ਨਹੀਂ, ਮੈਂ ਆਉਣ ਡਿਆ ਵਾਂ, ਆਉਣ ਡਿਆ ਵਾਂ। ਉਹ ਨਹੀਂ ਨਹੀਂ, ਬੰਦਾ ਨਾ ਕੋਈ ਲਿਆਇਓ, ਮੈਂ ਤੇ ਆਉਣ ਡਿਆ ਸੀ ਤੇ ਉਹ ਮੇਰਾ ਇੱਥੇ ਆਣ ਕੇ ਮੋਟਰਸਾਈਕਲ ਖਰਾਬ ਹੋ ਗਿਆ ਰਾਹ 'ਚ, ਤੇ ਮੈਂ ਤੇ ਬੜੀ ਛੇਤੀ 'ਚ ਆਉਣ ਡਿਆ ਸੀ। ਚਲੋ ਠੀਕ, ਆ ਗਿਆ ਆ ਗਿਆ ਬਸ। ਜੇ ਹੁਣ ਮੋਟਰਸਾਈਕਲ ਨਾ ਸਟਾਰਟ ਹੋਇਆ ਤੇ ਦਿਹਾੜੀ ਜਾਣੀ ਆ ਮੜ, ਤੇ ਉੱਤੋਂ ਠੇਕੇਦਾਰ ਵੀ ਬੜਾ ਚਵਲ ਵਾ, ਉਹਨੇ ਬੰਦਾ ਲੈ ਆਉਣਾ ਵਾ। ਇੱਦਾਂ ਕਰਦਾ, ਭਾਈਏ ਨੂੰ ਫੋਨ ਕਰਦਾ ਵਾਂ ਵੀ ਛੇਤੀ ਆ ਤੇ ਮੈਨੂੰ ਦਿਹਾੜੀ ਤੇ ਛੱਡ ਕੇ ਆ। ਇਹੋ ਤੇ ਪੰਜ ਸੌ ਰੁਪਈਏ ਨਾਲ ਘਰ ਦਾ ਗੁਜ਼ਾਰਾ ਚਲਾਉਣਾ, ਤੇ ਜੇ ਇਹ ਵੀ ਅੱਜ ਮਰ ਗਈ ਦਿਹਾੜੀ ਤੇ ਫਿਰ ਕਿੱਦਾਂ ਖਰਚਾ ਚੱਲਣਾ।
ਫੋਨ ਕਿਹਦਾ ਆ ਗਿਆ? ਲੈ, ਇਹਦੇ ਭਰਾ ਦਾ ਫੋਨ ਆਉਣ ਡਿਆ ਜੀ। ਇਹਨੇ ਵੀ ਕੋਈ ਨਾ ਕੋਈ ਕੰਮ ਹੀ ਕਹਿਣਾ ਵਾ ਕਿ ਰਹਿਣ ਦਿੰਨਾ, ਮੈਂ ਨੀ ਗਾ ਚੁੱਕਣਾ। ਮੀਂਹ ਉੱਤੋਂ ਦੱਸ ਪੈਣ ਡਿਆ ਵਾ, ਕਿਤੇ ਪੈਸੇ ਪੂਸੇ ਨਾ ਮੰਗਦਾ ਹੋਵੇ। ਰਹਿਣ ਦੇ, ਮੈਂ ਨੀ ਗਾ ਚੁੱਕਣਾ, ਆਪੇ ਕਰ ਲੂ ਇਹਦੇ ਫੋਨ ਤੇ ਜੇ ਜ਼ਿਆਦਾ ਜ਼ਰੂਰੀ ਕੰਮ ਹੋਊਗਾ। ਕੀ ਪਤਾ ਕਿੱਥੇ ਫਸਿਆ ਕਿੱਥੇ ਨਹੀਂ।
ਭਾਈਏ ਹੁਣੀ ਵੀ ਯਾਰ ਕਿਤੇ ਲੱਗਦਾ ਗਏ ਈ ਉਹ, ਤੇ ਫੋਨ ਨਹੀਂ ਉਹ ਚੁੱਕਣ ਡੇ, ਤੇ ਹੁਣ ਫਿਰ ਕੀ ਕਰਾਂ?
ਚੱਲ ਇਦਾਂ ਕਰਦਾ ਵਾਂ, ਰੇੜ ਕੇ ਹੀ ਖੜਦਾ ਇਹਨੂੰ ਤੇ ਤੁਰ ਕੇ ਪਹੁੰਚਦਾ ਵਾਂ ਜਾ ਕੇ। ਇਦਾਂ ਕਰਦਾ, ਤੁਰ ਕੇ ਇਹਨੂੰ ਛੱਡ ਆਉਂਦਾ ਵਾਂ, ਢਾਕ ਤੇ ਪੈਲੀਆਂ ਘਰ ਵਾ ਉਹਦਾ, ਤੇ ਉੱਥੇ ਛੱਡ ਕੇ ਜਾਣਾ ਛੇਤੀ ਛੇਤੀ। ਭੈਣ,
ਬੂਹਾ ਕੌਣ ਖੜਕਾਈ ਜਾਣ ਡਿਆ ਵਾ ਬਾਹਰ? ਨਾਲੇ ਮੀਂਹ ਆਉਣ ਡਿਆ ਵਾ ਤੇ ਮੀਂਹ ਦੇ ਵਿੱਚ ਕਿੰਨੇ ਆਉਣਾ ਸੀ? ਵੇਹਨੀ ਆ ਭਲਾ ਜਾ ਕੇ ਕਿ ਜਾਂ ਮੰਮੀ ਨੂੰ ਕਵਾਂ। ਚਲ ਆਪ ਹੀ ਚੱਲ ਜਾਂਦੀ ਆ।
ਭੈਣ,
ਆਵਾਜ਼ ਤੇ ਮੈਨੂੰ ਵੀਰ ਦੀ ਲੱਗਣ ਡਈ ਆ। ਸਤਿ ਸ਼੍ਰੀ ਅਕਾਲ ਵੀਰ ਜੀ, ਤੁਸੀਂ?
ਸਤਿ ਸ਼੍ਰੀ ਅਕਾਲ ਭੈਣ। ਉਹ ਮੈਂ ਆਉਣ ਡਿਆ ਸੀ, ਦਿਹਾੜੀ ਚੱਲਿਆ ਸੀ ਕੰਮ ਤੇ, ਤੇ ਉਹ ਮੋਟਰਸਾਈਕਲ ਖਰਾਬ ਹੋ ਗਿਆ ਮੇਰਾ।
ਉਹ ਚੱਲ ਅੰਦਰ ਮੋਟਰਸਾਈਕਲ, ਚੱਲ ਅੰਦਰ ਤੇ ਲਿਆਓ ਮੋਟਰਸਾਈਕਲ ਨੂੰ।
ਆ ਮੀਂਹ ਬੜਾ ਆਉਣ ਡਿਆ ਸੀ ਇੱਥੇ ਆ ਕੇ, ਤੇ
ਮੈਂ ਅੱਗੇ ਆਖਣ ਦੀ ਆ ਵੀ ਮੀਂਹ ਚ ਕੌਣ ਆ ਗਿਆ ਵਾ ਅਚਾਨਕ।
ਮੀਂਹ ਇੱਥੇ ਆਣ ਕੇ ਜ਼ਿਆਦਾ ਛੜਾਟਾ ਜਿਹਾ ਆ ਗਿਆ ਸੀ।
ਆ ਜਾਓ ਵੀਰ ਜੀ, ਬਹਿ ਜਾਓ ਇੱਥੇ। ਪਾਣੀ ਲਿਆਵਾਂ?
ਨਹੀਂ ਨਹੀਂ, ਪਾਣੀ ਤੇ ਹੁਣ ਪੀ ਕੇ ਆਇਆ ਘਰੋਂ।
ਤੇ ਤੁਸੀਂ ਨਾ ਕੋਈ ਫੋਨ ਨਾ ਕੋਈ ਹੋਰ, ਤੇ ਅਚਾਨਕ ਹੀ
ਉਹ ਨਹੀਂ, ਇੱਥੇ ਮੈਂ ਕੰਮ ਲੱਗਾ ਸੀ ਤੇ ਉਹ, ਹਾਂਜੀ, ਇੱਥੇ ਕੋਠੀ ਪੈਣ ਡਈ ਸੀ।
ਇੱਧਰ? ਅੱਛਾ ਅੱਛਾ,
ਉਹ ਠੇਕੇਦਾਰਾਂ ਦਾ ਸੀ ਵੀ ਇੱਥੇ ਆ ਜਾ ਕੰਮ ਤੇ, ਤੇ ਮੈਂ ਉੱਥੋਂ ਘਰੋਂ ਤੁਰਿਆ ਵਾਂ ਤੇ ਇੱਥੇ ਆਣ ਕੇ ਮੋਟਰਸਾਈਕਲ ਖਰਾਬ ਹੋ ਗਿਆ ਮੇਰਾ।
ਹਾਂ,
ਤੇ ਮੈਂ ਫਿਰ ਉੱਤੋਂ ਮੀਂਹ ਵੀ ਬੜਾ ਆਉਣ ਡਿਆ ਸੀ,
ਉਹੀ ਮੀਂਹ ਵੀ ਸਵੇਰ ਦਾ ਹੀ ਅੱਜ ਲੱਥਾ ਵਾ ਨਾ।
ਤੇ ਮੈਂ ਫਿਰ ਮੈਂ ਕਿਹਾ ਵੀ ਉਹ ਸਟਾਰਟ ਨਹੀਂ ਹੋਇਆ, ਤੇ ਮੈਂ ਕਿਹਾ ਚੱਲ ਭੈਣ ਘਰ ਲਾ ਜਾਂਦਾ ਵਾਂ।
ਤੇ ਤੁਸੀਂ ਫੋਨ ਲਾ ਦਿੰਦੇ ਤੇ ਚੱਲ ਭਾਈ ਤੁਹਾਡੇ ਮੋਟਰਸਾਈਕਲ ਲੈ ਕੇ ਉੱਥੇ ਆ ਜਾਂਦੇ, ਮੀਂਹ 'ਚ ਭੇਜਦੇ ਰਹੇ ਐਵੇਂ।
ਫੋਨ ਫੋਨ ਲਾਇਆ ਮੈਂ ਭਾਈ ਨੂੰ, ਪਰ ਉਹਨਾਂ ਚੁੱਕਿਆ ਨਹੀਂ, ਤੇ ਮੈਂ ਕਿਹਾ ਕੋਈ ਕੰਮ ਕਾਰ ਕਰਨ ਡੇ ਹੋਣੇ ਆ, ਤੇ ਮੈਂ ਫਿਰ ਉਹ ਰੇੜ ਕੇ ਘਰ ਨੂੰ ਲੈ ਆਇਆ।
ਅੱਛਾ ਅੱਛਾ, ਨਹੀਂ ਹੈਗੇ ਤੇ ਵੈਸੇ ਘਰੇ ਹੀ ਆ, ਚਲ ਪਤਾ ਨਹੀਂ ਲੱਗਾ ਹੋਣਾ ਉਦਾਂ, ਤੁਸੀਂ ਮੇਰੇ ਵਾਲੇ ਫੋਨ ਤੇ ਕਰ ਦਿੰਦੇ।
ਉਹ ਮੈਂ ਫਿਰ ਉਹ ਮੀਂਹ ਆਉਣ ਡਿਆ, ਮੈਂ ਕਿਹਾ ਚੱਲ ਇਦਾਂ ਹੀ ਲਾ ਦੇਣਾ, ਕਰਿਆ ਨਾਲ ਹੀ ਤੇ ਘਰ ਵਾ, ਦਸ ਕਿੱਲੇ ਹਟਵਾਂ ਦੇ ਘਰ ਵਾ। ਤੇ
ਮੋਟਰਸਾਈਕਲ ਵੀਰ ਜੀ ਤੁਹਾਡਾ ਨਾ ਪੁਰਾਣਾ ਹੀ ਆ, ਉਹਦਾ ਕਰਕੇ ਆ। ਚੱਲ ਇਹ ਵੀ ਤੁਹਾਨੂੰ ਚਾਹੀਦਾ ਨਹੀਂ ਤੇ ਲੈ ਲਓ ਹਾਂ ਕੋਈ, ਹੁਣ ਜਾਣਾ ਆਉਣਾ ਤੇ ਪੈਂਦਾ ਹੀ ਆ ਰੋਜ਼।
ਕਿਰਾਇਆ ਸੀ, ਕੰਮ ਕਰ ਕਰਾਇਆ ਇਹਦਾ ਇੱਕ ਦੋ ਵਾਰੀ, ਤੇ ਉਹ ਫੇਰ ਖਰਾਬੀ ਕਰ ਗਿਆ ਅੱਜ। ਚੱਜਦਾ ਭੈਣਾ ਕਿੱਥੋਂ ਲੈ ਲਾਂ ਮੋਟਰਸਾਈਕਲ, ਘਰ ਦਾ ਗੁਜ਼ਾਰਾ ਹੀ ਮਸਾਂ ਚੱਲਣ ਡਿਆ ਵਾ, ਤੇ ਮੈਂ ਕਹਿੰਦਾ ਚੱਲ ਇੱਥੇ ਟਾਈਮ ਪਾਸ ਕਰੀ ਜਾਂਦਾ ਵਾਂ।
ਆਹੋ ਚੱਲ ਇਹ ਤੇ ਹੈ ਹੀ ਆ ਵੀਰ ਜੀ, ਪਰ ਇਹ ਆ ਵੀ ਜਿੱਦਾਂ ਦੂਰ ਨੇੜੇ ਜਾਣਾ ਪੈਂਦਾ ਵਾ ਨਾ, ਹੁਣ ਤੇ ਚਲੋ ਦਿਨ ਹੀ ਤੇ ਕੋਈ ਗੱਲ ਨਹੀਂ ਆ, ਤੇ ਜੇ ਰਾਤ ਬਰਾਤੇ ਖਰਾਬ ਹੋ ਜੇ ਤੇ ਕਿੱਧਰ ਨੂੰ ਬੰਦਾ ਜਾਵੇ, ਜ਼ਮਾਨਾ ਤਾਂ ਅੱਗੇ ਉਹੋ ਜਿਹਾ ਵਾ ਨਾ।
ਗੱਲ ਤੇ ਤੇਰੀ ਸਹੀ ਆ, ਪਰ ਇਹ ਆ ਵੀ ਹੁਣ ਬੱਚਿਆਂ ਨੂੰ ਵੀ ਪੜ੍ਹਾਉਣੇ ਆ,
ਆਹੋ ਚੱਲ ਕੀ ਕਰਨਾ ਵਾ ਫਿਰ।
ਤੇ ਦਿਹਾੜੀ ਵੀ ਕਿਤੇ ਮਿਲ ਗਈ ਤੇ ਠੀਕ ਆ, ਨਾ ਮਿਲੀ ਤੇ ਫਿਰ ਏਦਾਂ ਹੀ ਆ।
ਤੇ ਉਹ ਦੱਸੋ ਵੀ ਉਹ ਪਿੰਡ 'ਚ ਹੀ ਕਰਦੇ ਆ ਕੰਮ ਕਿ ਜਾਂ ਲਾਂਭੇ ਕਿਤੇ?
ਨਹੀਂ, ਆ ਤੁਹਾਡੇ ਲਾਗੇ ਪਿੰਡ ਤੇ ਬੜੀ ਨਹੀਂ ਆ,
ਅੱਛਾ ਅੱਛਾ, ਫਿਰ ਤਾਂ ਲਾਗੇ ਹੀ ਆ। ਤੇ ਤੇ ਤੁਸੀਂ ਦੱਸਿਆ ਹੀ ਨਹੀਂ, ਕਿੰਨੇ ਦਿਨ ਹੋ ਗਏ ਆਉਂਦਿਆਂ ਨੂੰ।
ਆ ਉੱਥੇ ਲੱਗਾ ਸੀ ਮੈਂ।
ਨਹੀਂ, ਮੈਨੂੰ ਆ ਦੋ ਤਿੰਨ ਦਿਨ ਹੀ ਹੋਏ ਆ ਤੇ ਮੈਂ ਫਿਰ ਸਿੱਧਾ ਚੱਲ ਜਾਂਦਾ ਰਿਹਾ ਤੇ ਉੱਥੋਂ ਹੀ ਫਿਰ ਘਰ ਨੂੰ ਚੱਲ ਜਾਂਦਾ ਰਿਹਾ।
ਅੱਛਾ ਅੱਛਾ। ਚੱਲ ਕੋਈ ਨਹੀਂ, ਉੱਥੇ ਅੰਦਰ ਆ ਜਾਓ, ਨਾਲੇ ਮੈਂ ਚਾਹ ਘੁੱਟ ਬਣਾਵਾਂ ਤੇ ਨਾਲੇ ਕਰਨੇ ਸਲਾਹ ਉਹਨਾਂ ਨਾਲ, ਤੇ ਫਿਰ ਤੁਹਾਨੂੰ ਛੱਡ ਆਉਂਦੇ ਕੰਮ ਤੇ ਨਹੀਂ ਤੇ।
ਘਰੇ ਹੀ ਆ ਭਾਜੀ?
ਹਾਂਜੀ, ਘਰੇ ਹੀ ਆ ਜਾਓ, ਅੰਦਰ ਹੀ।
ਮੇਰੇ ਨਾ ਪੈਰ ਲਿਬੜੇ ਆ ਤੇ ਤੂੰ ਬਾਹਰ ਹੀ ਆਵਾਜ਼ ਮਾਰ ਦੇ ਭਾਜੀ ਨੂੰ।
ਚੱਲ ਵੀਰ ਜੀ ਅੰਦਰ ਆ ਜਾਂਦੇ, ਫਿਰ ਕੀ ਦੱਸ ਪੈਰ ਲਿਬੜੇ ਸੀ ਤੇ।
ਨਹੀਂ, ਮੈਂ ਜਾਣਾ ਵੀ ਆ ਛੇਤੀ, ਮੈਂ ਠੇਕੇਦਾਰ ਫੋਨ ਕਰਨ ਡਿਆ ਵਾ ਤੇ ਮੈਂ ਤੇ ਉਹਨੂੰ ਕਿਹਾ ਮੈਂ ਆ ਗਿਆ ਬਸ।
ਚੱਲ ਮੈਂ ਘਲਾਉਣੀ ਆ।
ਹੂੰ।
ਜੀਤ, ਮੈਂ ਤੈਨੂੰ ਸੱਦਿਆ ਸੀ ਇਹ ਕਰਕੇ ਵੀ ਚੱਲ ਕੰਮ ਤੇ ਹੋਰ ਕੋਈ ਕਰਦੀ ਨੀ ਗਾ ਇਹ, ਤੇ ਚੱਲ ਇਹ ਮਸ਼ੀਨ ਦੀ ਜਾਂਚ ਵਾ ਤੇ ਚੱਲ ਇਹ ਕੱਪੜੇ ਕੁੱਪੜੇ ਸੀ ਲਿਆ ਕਰੇਗੀ ਤੇ ਇਹਨੂੰ ਮਸ਼ੀਨ ਲਿਆ ਦਈਏ।
ਹਾਂਜੀ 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 ਹਾਂਜੀ। ਮੰਮੀ ਛੱਡੋ ਉਹਨੂੰ, ਰੋਟੀ ਪਾਣੀ ਬਣਾਉਣਾ ਸਿਖਾਓ ਉਹਨੂੰ।
ਰੋਟੀ ਪਾਣੀ ਇਹਨੇ ਸਿੱਖਣਾ ਨਹੀਂ ਆ, ਉਹ ਮੈਂ ਬੜੀ ਵਾਰੀ ਕਹਿ ਕਹਿ ਕੇ ਵੇਖ ਲਿਆ ਵਾ। ਤੇ ਰੋਟੀ ਚੱਲ ਮੈਂ ਪਕਾਈ ਜਾਊਂਗੀ, ਅੱਗੇ ਵੀ ਮੈਂ ਪਕਾਉਣ ਡਈ ਆ।
ਉਹ ਪਤਾ ਨਹੀਂ ਮੰਮੀ ਹੈ ਉਦਾਂ ਦੀ ਆ, ਮੰਨਣਾ ਕਿ ਨਹੀਂ ਮੰਨਣਾ ਇਹਨੇ, ਮੈਨੂੰ ਤਾਂ ਲੱਗਦਾ ਨਹੀਂ ਆ।
ਨਹੀਂ ਕੋਈ ਤੇ ਫਿਰ ਕਰਨਾ ਤੇ ਪੈਣਾ ਹੀ ਆ ਕੁਛ ਨਾ ਕੁਛ। ਤੇ ਜੇ ਹੁਣ ਜਿਹੜੇ ਰੋਟੀ ਆ ਇਹ ਪਕਾਵਾਂਗੇ ਤੇ ਖਾਵਾਂਗੇ, ਇਹਨੂੰ ਖਾਏ ਜੇ ਪੱਕੇ ਕਿਹਨਾਂ ਨੇ ਖਾਏ ਹੋਣਗੇ ਕਿੱਥੇ?
ਉਹ ਤਾਂ ਗੱਲ ਹੈਗੀ ਆ ਮੰਮੀ।
ਹੂੰ।
ਕੋਈ ਗੱਲ ਨਹੀਂ, ਇੱਕ ਵਾਰੀ ਪੁੱਛ ਕੇ ਵੇਖ ਲੈਂਦੇ ਆ ਵੀ ਰੋਟੀ ਪਾਣੀ ਤਾਂ ਤੂੰ ਬਣਾਉਣਾ ਨਹੀਂ ਆ।
ਆਹ ਚੱਲ ਇਹੋ ਤੇ ਤੈਅ ਕਰੀ ਜਾ।
ਆਹੋ, ਇਹ ਆ ਵੀ ਮਸ਼ੀਨ ਸਿੱਖੀ ਆ ਤੂੰ ਹਨਾ?
ਆਹੋ।
ਆ ਜੇ ਸਿੱਖੀ ਆ ਤੇ ਇਹ ਕੰਮ ਕਰ ਲੈ ਆਪਣਾ।
ਆਹੋ, ਸਵਾਈਆਂ ਬਥੇਰੀਆਂ ਨੇ ਇੱਥੇ, ਕਿਹੜੀਆਂ ਨਿੰਗਾ ਵੀ।
ਆਹੋ, ਇਹ ਆ ਵੀ ਪਹਿਲੋਂ ਘਰੇ ਕੰਮ ਕਰ ਲੂਗੀ, ਜੇ ਕਿਤੇ ਚੱਲ ਜੂਗਾ ਕੰਮ ਕਿਤੇ ਬੁਟੀਕ ਖੋਲ ਦਾਂਗੇ ਕਿਤੇ।
ਆਹੋ। ਆਹੋ ਤੇ ਹੋਰ।
ਹਨਾ?
ਹੂੰ।
ਕੋਈ ਗੱਲ ਨਹੀਂ, ਵੇਖ ਲੈਂਦੇ ਗੱਲ ਕਰਕੇ।
ਆਹੋ, ਵੇਖ ਲਈ ਉਹਨਾਂ ਗੱਲ ਕਰਕੇ।
ਬਾਕੀ ਮੈਨੂੰ ਲੱਗਦਾ ਨਹੀਂ ਇਹ ਮੰਨਣਾ ਉਹਨੇ।
ਹੂੰ।
ਮੈਨੂੰ ਨਹੀਂ ਲੱਗਦਾ ਮੰਨਣਾ ਉਹਨੇ।
ਤੇ ਫਿਰ ਘਰ ਦੇ ਕੰਮ ਤੋਂ ਵੀ ਨਹੀਂ ਮੰਨਣਾ, ਉਹ ਤੋਂ ਵੀ ਨਹੀਂ ਮੰਨਣਾ, ਤੇ ਫਿਰ ਕਰਨਾ ਕੀ ਆ?
ਮੈਂ ਤਾਂ ਹੀ ਤੁਹਾਨੂੰ ਪਹਿਲੋਂ ਕਹਿਣ ਡਿਆ ਵਾਂ ਕਿ ਰੋਟੀ ਪਾਣੀ ਸਿਖਾ ਕੇ ਵੇਖ ਲਓ ਉਹਨੂੰ।
ਮੈਂ ਤੇ ਉਹਨਾਂ ਬਥੇਰਾ ਮੱਥਾ ਮਾਰ ਕੇ ਵੇਖ ਲਿਆ, ਉਹ ਨਹੀਂ ਕਿਸੇ ਕੋਲ ਤੇ ਆਉਂਦੀ। ਮੈਂ ਦੱਸ ਕੀ ਕਰਾਂ ਜੀਤ, ਭਾਵੇਂ ਤੂੰ ਦਸ ਕਿੱਲੇ ਸਾਹਮਣੇ ਡਿਆ ਵਾਂ, ਦਸਾਂ ਕਿੱਲਿਆਂ ਦੀ ਕਮਾਈ ਤੈਨੂੰ ਆਉਣ ਡਈ ਆ, ਤੇ ਉਹ ਜਾਣ ਕਿੱਥੇ ਡਈ ਆ? ਕੋਈ ਬਣ ਡਿਆ ਘਰ ਦਾ ਕੋ?
ਮੰਮੀ, ਮੈਂ ਵੀ ਕਿਤੇ ਕੰਮ ਤੇ ਲੱਗ ਜਾ, ਫਿਰ ਇਹ ਕੰਮ ਕਿਹਨੇ ਕਰਨਾ ਵਾ?
ਉਹ ਇਹ ਤੇ ਇਸ ਤਰ੍ਹਾਂ ਹੀ ਹੁੰਦੇ ਰਹਿਣੇ, ਬੰਦਾ ਕਰਕੇ ਵੀ ਚੱਲ ਜਾਂਦਾ ਵਾ ਜੇ ਕਿਸੇ ਨੇ ਕਰਨਾ ਹੋਵੇ ਤੇ।
ਚੱਲ ਕੋਈ ਗੱਲ ਨਹੀਂ ਮੰਮੀ, ਵੇਖ ਲੈਣਾ, ਮੈਂ ਵੀ ਕਿਤੇ ਲੱਭ ਲੈਣਾ ਨੌਕਰੀ। ਇਹਨੂੰ ਪੁੱਛ ਕੇ ਵੇਖ ਲੈਣਾ ਉੱਦਾਂ, ਜੇ ਤੇ ਕਹੂਗੀ ਤਾਂ ਮਸ਼ੀਨ ਲਿਆ ਦਾਂਗੇ, ਹੋਰ ਕੀ ਕਰਨਾ ਫਿਰ।
ਆਹੋ ਥੋੜ ਆਹ ਤੇ ਤੂੰ ਚੱਲ ਨਹੀਂ ਕਰਦੀ ਤੇ ਫਿਰ ਤੂੰ ਕੋਈ ਕੋਈ ਲੱਭ ਧੰਦਾ, ਫਿਰ ਆਪੇ ਹੁਣ ਤੇ ਚੱਲਦਾ ਰਹੂ ਕੰਮ ਇਸ ਤਰ੍ਹਾਂ ਮਾੜਾ ਮੋਟਾ ਫਿਰ। ਦਲਜੀਤ, ਸੁਣ ਮੇਰੀ ਗੱਲ, ਜੇ ਹੁਣ ਤੂੰ ਕੰਮ ਤੇ ਕੋਈ ਲੱਗੇਗਾ, ਕੋਈ ਚਾਰ ਪੈਸੇ ਬਾਹਰੋਂ ਲਿਆਵੇਂਗਾ, ਇਹ ਛੇਆਂ ਮਹੀਨਿਆਂ ਬਾਅਦ ਸਾਨੂੰ ਪਾਉਣੀ ਆ ਫਸਲ, ਜੇ ਉਹ ਵੀ ਸਿਰੇ ਚੜ੍ਹ ਗਈ ਤੇ ਫੇਰ?
ਮਾਤਾ, ਰੱਬ ਦੀ ਮਾਰ ਦਾ ਕੋਈ ਪਤਾ ਨਹੀਂ ਆ, ਕਈ ਵਾਰੀ ਚਾਰ ਚਾਰ ਦਿਨ ਮੀਂਹ ਨਹੀਂ ਹਟਦਾ ਤੇ ਪੱਕੀ ਫਸਲ ਦੇ ਪੈਸੇ ਫਿਰ ਕੀ ਬਣਨਾ ਵਾ?
ਕੁਛ ਵੀ ਨਹੀਂ, ਉਹਦਾ ਕੱਖ ਵੀ ਨਹੀਂ ਹੱਥ ਆਉਂਦਾ।
ਉਹ ਤਾਂ ਹੀ ਕੋਈ ਗੱਲ ਨਹੀਂ, ਜੇ ਤੇ ਮੰਨਦੀ ਠੀਕ ਆ, ਨਹੀਂ ਤੇ ਮੈਂ ਕਿਤੇ ਕੰਮ ਤੇ ਲੱਗ ਜਾਂਦਾ।
ਆਹ ਆਹ ਫਿਰ ਇਹ ਕਰਨਾ ਪੈਣਾ ਕੋਈ ਨਾ ਕੋਈ। ਚਲੋ ਕੋਈ ਲਿਆਵੇਂਗਾ ਨਾ ਗਿਆ ਕੋਈ ਚਾਰ ਪੈਸੇ।
ਮੰਮੀ, ਜੇ ਉਹ ਮੰਨ ਗਈ ਨਾ ਤੇ ਘਰ ਦਾ ਕੰਮ ਨਾ ਸਾਰਾ ਤੁਹਾਨੂੰ ਕਰਨਾ ਪੈਣਾ ਅੱਗੇ ਵਾਂਗੂ।
ਹੂੰ। ਤੂੰ ਕੀ ਅੱਗੇ ਨਹੀਂ ਮੈਂ ਕਰਨ ਡਈ, ਅੱਗੇ ਵੀ ਤਾਂ ਕਰਨੀ ਡਈ ਆ।
ਚਲੋ ਉਹ ਠੀਕ ਆ, ਤੇ ਕੱਲ ਨੂੰ ਜਾ ਕੇ ਨਾ ਫਿਰ ਮੈਂ ਮਸ਼ੀਨ ਲੈ ਦੂੰਗਾ ਜੇ ਮੰਨ ਗਈ ਤੇ।
ਆਹੋ। ਆਹੋ, ਚੱਲ ਪੁੱਛ ਕੇ ਵੇਖ, ਪੁੱਛ ਕੇ ਵੇਖ ਲਾ ਫਿਰ।
ਮੈਂ ਤੁਹਾਨੂੰ ਦੱਸ ਦਿੰਦਾ ਪੁੱਛ ਕੇ, ਠੀਕ ਆ?
ਕਿੱਦਾਂ ਗੁਜ਼ਾਰੇ ਚੱਲਣੇ ਨੇ ਘਰ ਦੇ ਇਹਨਾਂ ਦੇ? ਕੋਈ ਸਮਝ ਨਹੀਂ ਚੱਲਦੀ ਇਹਨਾਂ ਦੀ, ਨਾ ਇਹਨਾਂ ਨੂੰ ਕੋਈ ਕੰਮ ਦੀ ਨਾ ਕਾਰ ਦੀ, ਦੋਵਾਂ ਜੀਆਂ ਨੂੰ ਇਹਨਾਂ ਨੂੰ। ਮੈਂ ਇੱਥੇ ਇਕੱਲੀ ਕਹਿ ਕਿੰਨੇ ਕੁ ਤੂੰਬੇ ਤੋੜਨੇ ਨੇ ਆਪਣੇ।
ਮੈਨੂੰ ਜਾਪਦਾ ਘਰੇ ਹੀ ਆ ਗਿਆ ਵਾ। ਇਹਨੂੰ ਕੀ ਜ਼ਰੂਰੀ ਕੰਮ ਪੈ ਗਿਆ ਜਿਹੜਾ ਘਰੇ ਹੀ ਆ ਗਿਆ? ਚੱਲ ਬੈਠਾ ਰਹਿਣ ਦੇ, ਆਪੇ ਆ ਜਾਊਗਾ ਅੰਦਰ।
ਮੇਰੀ ਗੱਲ ਸੁਣਦੇ ਹਾਂ, ਤੁਸੀਂ ਇੱਥੇ ਬੈਠੇ ਆ ਤੇ ਉਹ ਨਾ ਵੀਰ ਜੀ ਆਏ ਸੀ ਬਾਹਰ।
ਹਾਂ। ਹਿੰਦਾ ਆਇਆ ਵਾ?
ਉਹਨਾਂ ਘਰੇ ਤੁਹਾਨੂੰ ਫੋਨ ਵੀ ਕੀਤਾ ਸੀ ਇੱਕ ਦੋ ਵਾਰ ਤੇ ਤੁਸੀਂ ਚੁੱਕਿਆ ਹੀ ਨਹੀਂ।
ਫੋਨ ਮੈਂ ਵੇਖਿਆ ਨਹੀਂ, ਖਰੇ ਸਾਇਲੈਂਟ ਲੱਗਾ ਵਾ ਤੇ ਨਾਲੇ ਚਾਰਜ ਤੋਂ ਹੁਣੇ ਲਾਇਆ ਮੈਂ।
ਲੈ ਦੱਸ, ਉਹ ਤਾਂ ਵਿਚਾਰਾ ਨਾ ਮੋਟਰਸਾਈਕਲ
ਆਹੋ ਆਈਆਂ ਮਿਸ ਕਾਲ ਆਉਂਦੀਆਂ।
ਉਹ ਮੋਟਰਸਾਈਕਲ ਹੋ ਗਿਆ ਸੀ ਵਿਚਾਰੇ ਦਾ ਖਰਾਬ।
ਅੱਛਾ।
ਉਹ ਕਿ ਰਾਹ 'ਚ ਇੱਥੇ ਖਲੋਤਾ ਰਿਹਾ ਵਾ, ਮੀਂਹ ਸਾਰਾ ਉੱਤੇ ਵਰਾਇਆ ਵਾ, ਤੇ ਉਹ ਹਾਰ ਕੇ ਉਹਨੂੰ ਵਿਚਾਰੇ ਨੂੰ ਚੇਤਾ ਆ ਗਿਆ ਹੋਣਾ ਵੀ ਭੈਣ ਵੀ ਇਹ ਪਿੰਡ ਵਾ, ਤੇ ਹੁਣ ਵਿਚਾਰਾ ਇੱਧਰ ਨੂੰ ਆ ਗਿਆ ਮੇਰੇ ਵੱਲ ਨੂੰ।
ਅੱਛਾ। ਤੇ ਉਹਨੂੰ ਕੋਈ ਕੰਮ ਹੀ ਜਿਹੜਾ ਆਉਣ ਡਿਆ ਸੀ?
ਕੰਮ ਕੀ ਸੀ ਵਿਚਾਰੇ ਨੂੰ, ਕੰਮ ਤੇ ਨਹੀਂ ਜਾਂਦਾ ਲਾਗੇ ਪਿੰਡ।
ਅੱਛਾ ਅੱਛਾ।
ਤੇ ਲੰਘ ਕੇ ਆਂਦੀ ਜਾਂਦਾ ਵਾ ਨਾ ਆਪਣੇ ਆ ਰਾਹ ਥਾਣੀ।
ਹੂੰ।
ਤੇ ਉਹ ਹੁਣ ਮੀਂਹ ਆਉਂਦਿਆ ਤੇ ਆਂਦਾ ਚੱਲ ਮੋਟਰਸਾਈਕਲ ਇੱਥੇ ਲਾ ਜਾਨਾ ਵਾ ਤੇ ਚੱਲ ਭਾਜੀ ਨੂੰ ਕਹਿਣਾ ਵਾ ਵੀ ਮੈਨੂੰ ਜਰਾ ਕੁ ਗਾਂਹ ਕਰ ਆਵੇ, ਤੇ ਤੁਸੀਂ ਘਰ ਆਓ ਹਾਂ ਜਾ ਕੇ।
ਉਹ ਗਾਂਹ ਮੈਂ ਕਿੱਥੋਂ ਜਾਣਾ, ਮੈਂ ਤਾਂ ਤਿਆਰ ਹੋਇਆ, ਮੈਂ ਸ਼ਹਿਰ ਨੂੰ ਚੱਲਿਆ ਸੀ। ਤੇ ਕੋਈ ਗੱਲ ਨਹੀਂ, ਆਪੇ ਬੱਸੇ ਚੱਲ ਜਾਂਦਾ ਵਾ।
ਬੱਸੇ ਗਲੀ ਜਾਣਾ ਵਾ, ਨਾਲੇ ਤੁਸੀਂ ਕਹਿੰਦੇ ਮੈਂ ਸ਼ਹਿਰ ਜਾਣਾ ਵਾ, ਤੇ ਜਾਂਦੇ ਜਾਂਦੇ ਉਹਨੂੰ ਲਾ ਜਿਓ ਇੱਥੇ ਦੀ ਤਾਰਨਾ ਵਾ।
ਉਹ ਮੈਂ ਮੁੰਡੇ ਨੂੰ ਖੜਨਾ ਵਾ ਨਾਲ, ਕਿਤੇ ਜ਼ਰੂਰੀ ਕੰਮ ਚੱਲੇ ਸੀ।
ਹਾਏ ਹਾਏ, ਤੇ ਮੁੰਡੇ ਨੂੰ ਤਾਂ ਉਹਦਾ ਵਿਚਾਰੇ ਦਾ ਕਿੰਨਾ ਕੁ ਭਾਰ ਵਾ, ਕਿਤੇ ਭਲ ਕੇ ਲੈ ਜਾਓ ਹਾਂ ਨਾਲ।
ਉਹ ਰਾਹ 'ਚ ਤੈਨੂੰ ਪਤਾ ਨਾਕੇ ਨੂਕੇ ਲੱਗੇ ਹੁੰਦੇ ਆ, ਉੱਥੇ ਕਿਤੇ ਚਲਾਨ ਕਰਾਉਣਾ ਵਾ। ਕੋਈ ਗੱਲ ਨਹੀਂ, ਉੱਥੋਂ ਮੈਂ ਬੱਸੇ ਚਾੜ ਦੂੰਗਾ ਉਹਨੂੰ, ਉੱਥੋਂ ਤੱਕ ਲੈ ਜਾਣਾ ਮੈਂ।
ਚੱਲ ਜਾਓ, ਵਿਚਾਰਾ ਬਾਹਰ ਬੈਠਾ, ਗੱਲ ਤਾਂ ਸੁਣੋ ਉਹਦੀ।
ਕੋਈ ਗੱਲ ਨਹੀਂ, ਮੈਂ ਸੁਣ ਲੈਣਾ ਵਾ ਗੱਲ।
ਜੇ ਮੋਟਰਸਾਈਕਲ ਬਣਦਾ ਤੇ ਇੱਥੋਂ ਬਣਾ ਦਿਓ ਸਾਡੇ ਤੋਂ।
ਉਹ ਆਪੇ ਬਣਾ ਲੂੰਗਾ ਉੱਥੇ, ਕਿ ਮੈਂ ਹੁਣ ਮੋਟਰਸਾਈਕਲ ਕਿੱਥੋਂ ਬਣਾ ਕੇ ਦੇਵਾਂ ਉਹਨੂੰ।
ਲੈ ਦੱਸ, ਨਾਲੇ ਕਹਿੰਦੇ ਆ ਵੀ ਸ਼ਹਿਰ ਨੂੰ ਜਾਣਾ ਵਾ ਤੇ ਤੁਸੀਂ ਜਾਂਦੇ ਜਾਂਦੇ ਉਹਨੂੰ ਉੱਥੇ ਤਾਰ ਜਿਓ ਵਿਚਾਰੇ ਨੂੰ। ਜੇ ਔਖੀ ਭਾਰੀ ਪੈ ਹੀ ਗਈ, ਜੇ ਵਿਚਾਰੇ ਦਾ ਮੋਟਰਸਾਈਕਲ ਖਰਾਬ ਹੋ ਹੀ ਗਿਆ ਵਾ, ਤੇ ਤੁਸੀਂ ਦੱਸ ਉਹਨੂੰ ਹੁਣ ਲੈ ਜਾਓ ਉੱਥੇ ਤੱਕ। ਉਹ ਵੀ ਤਾਂ ਵਿਚਾਰਾ ਆਸ ਕਰਕੇ ਆਇਆ ਵਾ ਵੀ ਚੱਲ ਭੈਣ ਦਾ ਘਰ ਲਾਗੇ ਆ ਤੇ ਚੱਲ ਭਾਈ ਨੂੰ ਕਹਿਣਾ ਵੀ ਛੱਡ ਆਈ, ਤੇ ਭਾਈ ਦੀਆਂ ਗੜੀ ਗੱਲਾਂ ਵੇਖ ਲਓ, ਇੱਕ ਦੀਆਂ ਗੜੀ ਚਾਰ ਬਣਾ ਕੇ ਦੱਸਣ ਦੇ ਆ। ਤੇ ਦੱਸ ਵਿਚਾਰੇ ਦੀ ਗੱਲ ਤੇ ਸੁਣੋ, ਜੇ ਮੁਸੀਬਤ ਬੰਦੇ ਤੇ ਪੈ ਹੀ ਜਾਂਦੀ ਆ ਤੇ ਬੰਦਾ ਆਸ ਕਰਕੇ ਹੀ ਆਉਂਦਾ ਵਾ। ਕੁਛ ਨਹੀਂ ਹਾਲ ਇਹਨਾਂ ਦਾ ਵੀ, ਭਲਾ ਵੇਹਨੀ ਆ ਹੁਣ ਕੀ ਕਹਿੰਦੇ ਆ।
ਹਾਏ, ਆਹ ਸੂਟ ਕਿੰਨਾ ਸੋਹਣਾ ਵਾ। ਇੱਦਾਂ ਕਰਦੀ ਆ, ਇਹ ਆਉਂਦੇ ਆ ਨਾ, ਮੈਂ ਇਹਨਾਂ ਨੂੰ ਕਹਿੰਦੀ ਆ ਕਿ ਕੋਈ ਪ੍ਰੋਗਰਾਮ ਆਉਂਦਾ ਨਾ ਆਪਣੇ ਘਰ ਤੇ ਮੈਂ ਇੱਦਾਂ ਦਾ ਸੂਟ ਲੈਣਾ ਵਾ।
ਸੰਦੀਪ, ਕੀ ਕਰਨ ਡਈ ਆ?
ਚੰਗਾ ਹੈ ਤੁਸੀਂ ਆ ਗਏ, ਮੈਂ ਨਾ ਤੁਹਾਨੂੰ ਕੁਝ ਵਿਖਾਉਣਾ ਸੀ।
ਹਾਂਜੀ, ਦੱਸੋ।
ਸੂਟ ਵੇਖੋ ਕਿੰਨਾ ਸੋਹਣਾ ਵਾ। ਮੈਂ ਸੋਚਣ ਡਈ ਸੀ ਕੋਈ ਪ੍ਰੋਗਰਾਮ ਆਊਗਾ ਨਾ ਤੇ ਮੈਂ ਹੀ ਸੂਟ ਬਣਾਉਣਾ ਇੱਦਾਂ ਦਾ।
ਸੰਦੀਪ, ਮੇਰੀ ਗੱਲ ਸੁਣ, ਇਹਨੂੰ ਰੱਖ ਪਹਿਲਾਂ ਸਾਈਡ ਤੇ, ਤੇ ਮੇਰੀ ਗੱਲ ਸੁਣ, ਮੈਂ ਤੇਰੇ ਨਾਲ ਕੰਮ ਆਇਆ ਵਾਂ।
ਹੁਣ ਕਿਹੜਾ ਕੰਮ ਪੈ ਗਿਆ ਤੁਹਾਨੂੰ?
ਘਰ ਦਾ ਕੰਮ ਤੂੰ ਇਹ ਕਰਨਾ ਨਹੀਂ ਆ।
ਫੇਰ ਉਹ ਗੱਲ।
ਮੈਂ ਉਹ ਨਹੀਂ ਗੱਲ ਕਰਨ ਲੱਗਾ, ਮੇਰੀ ਗੱਲ ਸੁਣ ਲੈ ਪਹਿਲਾਂ।
ਤੇ ਮੈਂ ਤੇ ਮੰਮੀ ਸਲਾਹ ਕਰਨ ਡਈ ਸੀ, ਸਿਲਾਈ ਤੂੰ ਸਿੱਖੀ ਆ, ਮੈਂ ਸੋਚਣ ਡਿਆ ਸੀ ਤੈਨੂੰ ਮੈਂ ਮਸ਼ੀਨ ਲਿਆ ਦਿੰਦਾ ਵਾ, ਸਵਾਈ ਦਾ ਕੰਮ ਕਰ ਲੈ ਚੁੱਪ ਕਰਕੇ।
ਆਹ ਕਿਹੜਾ ਕੰਮਾਂ 'ਚੋਂ ਕੰਮ ਹੋਇਆ? ਮੈਂ ਨਹੀਂ ਕੀ ਕਰਨੀ ਸਟਿਚਿੰਗ। ਨਾਲੇ ਤੁਹਾਨੂੰ ਪਤਾ ਤੇ ਹੈਗਾ ਵਾ ਕਿ ਮੈਂ ਵੱਡੀਆਂ ਵੱਡੀਆਂ ਬੁਟੀਕਾਂ ਦੇ ਸੂਟ ਸਵਾਉਣੀ ਆ।
ਸੰਦੀਪ, ਜੇ ਤੂੰ ਆਪ ਕੰਮ ਸਿੱਖਿਆ ਵਾ ਤੇ ਆਪ ਹੀ ਕਰ ਲਾ।
ਤੁਹਾਨੂੰ ਕਿੰਨੇ ਕਹਿਤਾ ਕਿ ਮੈਂ ਕੰਮ ਸਿੱਖਿਆ ਵਾ, ਕੰਮ ਕਰਦੀ ਆ ਮੈਂ?
ਮੈਨੂੰ ਪਤਾ ਹੀ ਆ, ਜੋ ਵਿਆਹ ਹੋਣਾ ਦੱਸਿਆ ਹੈ ਸਾਨੂੰ।
ਮੈਂ ਨਹੀਂ ਕੀ ਕਰਨੀ ਸਿਲਾਈ।
ਘਰ ਦਾ ਕੰਮ ਤੂੰ ਨਹੀਂ ਕਰਨਾ, ਸਿਲਾਈ ਤੂੰ ਨਹੀਂ ਕਰਨੀ, ਤੇ ਫਿਰ ਕਰਨਾ ਕੀ ਆ?
ਤੇ ਜਦੋਂ ਮੇਰਾ ਮਨ ਨਹੀਂ ਹੈਗਾ ਕਰਨ ਦਾ ਤੇ ਫਿਰ ਮੈਂ ਕਿੱਦਾਂ ਕਰ ਲਾਂ?
ਕੋਈ ਨਾ ਕੋਈ ਕੰਮ ਤੇ ਕਰਨਾ ਹੀ ਪੈਣਾ ਵਾ, ਹੁਣ ਕੱਲੀ ਭਾਈ ਨਾਲ ਗੁਜ਼ਾਰਾ ਨਹੀਂ ਹੁੰਦਾ।
ਤੇ ਮੈਂ ਕੰਮ ਕਰਨ ਵਾਸਤੇ ਆਈ ਇੱਥੇ ਨਾਲੇ? ਮੈਂ ਨਹੀਂ ਕੀ ਕਰਨਾ ਕਰਨਾ ਕੰਮ।
ਸੰਦੀਪ, ਕੋਈ ਨਾ ਕੋਈ ਕੰਮ ਤੇ ਕਰਨਾ ਪੈਣਾ ਵਾ, ਜਾਂ ਘਰ ਦਾ ਕੰਮ ਕਰ ਲਾ ਜਾਂ ਸਿਲਾਈ ਦਾ ਕੰਮ ਸ਼ੁਰੂ ਕਰ ਲਾ।
ਤੇ ਤੁਸੀਂ ਨੌਕਰੀ ਕੋਈ ਲੱਭ ਲਓ, ਹਾਂ ਤੁਸੀਂ ਕਰ ਲਿਆ ਕਰੋ।
ਮੈਂ ਤੇ ਕਰ ਹੀ ਲਊਂਗਾ।
ਤੇ ਬਸ ਠੀਕ ਆ ਫਿਰ।
ਤਾਂ ਫਿਰ ਖੇਤੀਬਾੜੀ ਕਿੰਨੇ ਕਰਨੀ ਆ?
ਮੈਂ ਤੇ ਮੰਮੀ ਨੂੰ ਪਹਿਲਾਂ ਹੀ ਕਿਹਾ ਸੀ ਕਿ ਮੈਨੂੰ ਬਾਹਰ ਭੇਜ ਦਿਓ, ਤੇ ਮੰਮੀ ਹੁਣਾਂ ਨੇ ਮੈਨੂੰ ਕਿਹਾ ਕੋਈ ਗੱਲ ਨਹੀਂ, ਵਿਆਹ ਹੋ ਜਾਊਗਾ ਤੇ ਤੇਰਾ ਸੁਪਨਾ ਆਪੇ ਤੇਰਾ ਘਰ ਵਾਲਾ ਪੂਰਾ ਕਰ ਦੂਗਾ। ਪਰ ਤੁਸੀਂ ਵੀ ਨਹੀਂ ਕੀਤਾ ਇਹ ਸੁਪਨਾ ਪੂਰਾ।
ਸੁਪਨੇ ਇਦਾਂ ਨਹੀਂ ਪੂਰੇ ਹੁੰਦੇ। ਗੱਲਾਂ ਮਾਰਨ ਡਈ ਆ ਸੰਦੀਪ, ਆ ਫਿਰਨ ਫੁਰਨ ਵਾਲੇ ਕੰਮ ਨਾ ਸਾਡੇ ਨਹੀਂ ਹੈਗੇ। ਤੂੰ ਮੈਨੂੰ ਦੱਸ ਦੇ, ਇੱਕ ਵੀ ਤੇਰੇ ਚ ਗੁਣ ਹੈਗਾ ਵਾ ਜੇ ਤੂੰ ਮੰਮੀ ਨੂੰ ਕੋਈ ਕੰਮ ਕਰਕੇ ਦੱਸਿਆ ਹੋਵੇ ਕੋਈ?
ਬਸ ਹੁਣ ਆਹ ਸੁਣਾਉਣ ਲੱਗ ਪਏ ਨਾ ਹੁਣ, ਉਦੋਂ ਗੁਣ ਵੇਖ ਕੇ ਵਿਆਹ ਕਰਦੇ।
ਸੁਣਾਉਣਾ ਹੀ ਆ ਜਦੋਂ ਕੋਈ ਕੰਮ ਨਹੀਂ ਕਰਨਾ ਜਦੋਂ। ਮੈਂ ਵੇਖ ਕੇ ਕੀਤਾ ਸੀ, ਮੈਨੂੰ ਨਹੀਂ ਇਹ ਪਤਾ ਤੂੰ ਰੋਟੀ ਵੀ ਨਹੀਂ ਬਣਾਉਣੀ ਤੂੰ।
ਚਲੋ ਠੀਕ ਆ, ਮੈਂ ਨਹੀਂ ਨਾ ਬਣਾਉਂਦੀ ਤੇ ਕੰਮ ਵਾਲੀ ਲਾ ਲਓ, ਮੰਮੀ ਨੂੰ ਲਾ ਦਿਓ ਕੰਮ ਵਾਲੀ।
ਕੰਮ ਵਾਲੀ ਲਾ, ਤੂੰ ਕੀ ਕਰਨਾ ਵਾ?
ਮੇਰੇ ਕੋਲ ਤਾਂ ਨਹੀਂ ਹੁੰਦਾ ਕੰਮ, ਨਾ ਮੈਂ ਸਿਲਾਈ ਦਾ ਕੰਮ ਕਰਨਾ, ਨਾ ਮੈਂ ਘਰ ਦਾ ਕੰਮ ਕਰਨਾ।
ਆਹ ਚੰਗੀ ਗੱਲ ਵਾ, ਨਾ ਤੂੰ ਰੋਟੀ ਪਾਣੀ ਬਣਾਉਣਾ ਵਾ, ਨਾ ਤੂੰ ਕੋਈ ਕੰਮ ਕਰਨਾ ਤੂੰ।
ਨਾਲੇ ਤੁਹਾਨੂੰ ਸਲਾਹ ਦਿੱਤੀ ਕਿੰਨੇ ਆਏ?
ਉਹ ਮੈਂ ਤੇ ਮੰਮੀ ਗੱਲ ਕਰਨ ਡੇ ਸੀ, ਮੰਮੀ ਨੇ ਕਿਹਾ ਮੈਨੂੰ।
ਉਹੋ ਜੀ ਮੰਮੀ ਹੈ ਜਿਹੜੀ ਸਲਾਹ ਦੇ ਦਿੰਦੀ ਆ।
ਮੰਮੀ ਨੇ ਚੰਗੀ ਸਲਾਹ ਦਿੱਤੀ ਸੀ।
ਤੁਸੀਂ ਮੂੰਹ ਚੁੱਕ ਕੇ ਮੇਰੇ ਵੱਲ ਆ ਜਾਂਦੇ।
ਜਦੋਂ ਤੂੰ ਕੰਮ ਹੀ ਕੋਈ ਨਹੀਂ ਕਰਨਾ ਫਿਰ ਇੱਥੇ ਲੈਣ ਕੀ ਆਈ ਦੱਸ ਭਲਾ? ਫਿਰ ਵਿਆਹ ਨਹੀਂ ਨਾ ਕਰਾਉਣਾ।
ਤੇ ਛੱਡ ਆਓ ਫਿਰ ਉੱਥੇ ਹੀ।
ਛੱਡ ਆਓ ਉੱਥੇ, ਕਰ ਦੇਣਗੇ ਫੇਰ ਤੇਰਾ ਵਿਆਹ ਹਨਾ ਬੜੀ ਛੇਤੀ ਤੇਰਾ।
ਇਹਦੇ ਨਾਲ ਜਾ ਕੇ ਸਲਾਹਾਂ ਕਰਦੇ ਹੋ ਨਾ, ਜਾ ਕੇ ਕਹਿ ਦਿਓ ਉਹਨਾਂ ਨੂੰ ਕਿ ਮੈਂ ਤਾਂ ਨਹੀਂ ਕਰਨੀ ਸਿਲਾਈ। ਜੇ ਤੁਸੀਂ ਨਹੀਂ ਨਾ ਕਹਿ ਸਕਦੇ ਤੇ ਮੈਂ ਆਪੇ ਜਾ ਕੇ ਕਹਿ ਦਿੰਨੀ ਆ।
ਆਪੇ ਜਾ ਕੇ ਕਹਿ ਦੇ, ਮੈਂ ਤਾਂ ਨਹੀਂ ਕਹਿਣਾ ਉਹਨਾਂ ਨੂੰ।
ਕੋਈ ਗੱਲ ਨਹੀਂ, ਮੈਂ ਕਹਿ ਦਿੰਨੀ ਆ। ਮੈਂ ਤੇ ਨਾ ਇਦਾਂ ਹੀ ਐਸ਼ ਕਰਨੀ ਆ। ਇਹ ਜਿਹੜੇ ਦੋਵੇਂ ਮਾਂ ਪੁੱਤ ਬੜੇ ਮੱਛਰੇ ਫਿਰਦੇ ਆ ਨਾ, ਇਹਨੂੰ ਤੇ ਮੈਂ ਦੱਸਦੀ ਆ ਜਾ ਕੇ ਕਿੱਡੀਆਂ ਸਕੀਮਾਂ ਦਿੰਦੀ ਆ ਕਿ ਸਿਲਾਈ ਕਰ ਲਾ, ਕਦੀ ਕਹਿ ਦਿੰਦੀ ਘਰ ਦਾ ਕੰਮ ਨਹੀਂ ਕਰਦੀ। ਨਾ ਮੈਂ ਘਰ ਦਾ ਕੰਮ ਕਰਨਾ, ਨਾ ਮੈਂ ਸਿਲਾਈ ਕਰਨੀ।